D5 channel Punjabi ਦੇਖ ਰਹੇ ਹੋ, ਮੈਂ ਬਲਵਿੰਦਰ ਸਿੰਘ। ਤੁਹਾਨੂੰ ਦੱਸਦੇ ਕਿ ਪ੍ਰਤਾਪ ਸਿੰਘ ਬਾਜਵਾ ਵੱਲੋਂ ਜਿੱਥੇ ਅੱਜ ਇੱਕ ਵੱਡੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਉਹਨਾਂ ਦੇ ਨਾਲ ਕਈ ਕਾਂਗਰਸ ਦੇ ਵੱਡੇ ਲੀਡਰ ਮੌਜੂਦ ਰਹੇ ਤੇ ਉਹਨਾਂ ਵੱਲੋਂ ਜਿੱਥੇ Sunil Jakhar ਨੇ ਕਿਹਾ ਸੀ ਵੀ ਜਿਹੜੇ ਲੀਡਰ ਖਨੌਰੀ ਬਾਰਡਰ ਤੇ ਜਾ ਰਹੇ ਨੇ, Dallewal ਸਾਹਿਬ ਨੂੰ ਮਿਲ ਰਹੇ ਨੇ, ਸਾਰੇ ਉਹ ਰਾਜਨੀਤੀ ਕਰ ਰਹੇ ਨੇ ਤੇ ਉਹਨਾਂ ਕਿਹਾ ਕਿ ਤੁਸੀਂ ਕਿਉਂ ਨਹੀਂ ਗਏ, ਅਸੀਂ ਤਾਂ ਜਾ ਕੇ ਆਪਣਾ ਫਰਜ਼ ਅਦਾ ਕਰਕੇ ਆਏ ਹਾਂ, ਤੁਸੀਂ ਕਿਸਾਨਾਂ ਤੇ ਕੇਂਦਰ ਦੇ ਵਿਚਾਲੇ ਇੱਕ ਪੁਲ ਦਾ ਕੰਮ ਕਰੋ, ਪਤਾ ਲੱਗਣਾ ਚਾਹੀਦਾ ਜਿਹੜਾ ਤੁਹਾਡਾ ਲੀਡਰ ਹੈ ਉਹਨੂੰ ਖਨੌਰੀ ਬਾਰਡਰ ਤੇ ਲੈ ਕੇ ਆਓ, 2 ਮਿੰਟ ਦਾ ਸਮਾਂ ਲੱਗੇਗਾ ਤੇ ਕਿਸਾਨਾਂ ਦੇ ਮਸਲੇ ਹੱਲ ਹੋ ਜਾਣਗੇ।
BJP ਦੇ ਅਧਿਅਕਸ਼ Jakhar ਸਾਹਿਬ, ਮੇਰਾ ਖਿਆਲ ਅਜੇ ਵੀ ਹੈ ਨੇ ਕਿ ਨਹੀਂ ਅਜੇ?
ਉਹ ਅੱਧ ਵਿਚਾਲੇ ਹੈ ਜੀ, ਅਸਤੀਫਾ ਦਿੱਤਾ।
ਅੱਛਾ, ਅੱਧ ਵਿਚਾਲੇ। ਅੱਛਾ ਜੀ, ਉਹਨਾਂ ਨੇ ਅੱਜ ਜ਼ਿਕਰ ਕੀਤਾ ਕਿ ਜਿੰਨੇ ਲੋਕ ਪਿਛਲੇ ਦਿਨਾਂ ਦੇ ਵਿੱਚ ਸਰ Jagjit Singh Dallewal ਸਾਹਿਬ ਮਿਲਣ ਗਏ ਨੇ, ਇਹ ਨਿਰਾ ਫੋਟੋ ਆਫ ਹੀ ਸੀ। ਅਸੀਂ ਕਹਿਣਾ ਚਾਹੁੰਦੇ ਹਾਂ Jakhar ਸਾਹਿਬ, ਚਲੋ ਬਾਕੀ ਤੇ ਗਏ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ, ਕਿਉਂਕਿ ਬਾਕੀਆਂ ਦੇ ਤੇ ਹੋਰ ਕੁਝ ਕੋਈ ਜ਼ਰੀਆ ਹੈ ਨਹੀਂ ਉਹਨਾਂ ਕੋਲ। ਤੁਸੀਂ ਤੇ ਇੱਕ ਬਹੁਤ ਹੀ ਪਿਆਰੇ ਜਿਹੜੇ ਰਿਪਰੈਜ਼ੈਂਟੇਟਿਵ ਹੋ Modi ਸਾਹਿਬ ਦੇ, ਤੁਸੀਂ ਕਿਰਪਾ ਕਰਕੇ ਪੁਲ ਦਾ ਕੰਮ ਕਰੋ। ਆਓ ਵੇਖੀਏ, ਪਹਿਲੀ ਗੱਲ ਤਾਂ ਤੁਸੀਂ ਗਏ ਕਿਉਂ ਨਹੀਂ ਉੱਥੇ? ਅਸੀਂ ਘੱਟ ਤੋਂ ਘੱਟ ਆਪਣੀ ਜ਼ਿੰਮੇਵਾਰੀ ਤੇ ਨਿਭਾਈ ਉੱਥੇ ਜਾਣ ਦੀ। ਤੁਸੀਂ ਉੱਥੇ ਜਾਓ, ਹਾਲ ਚਾਲ ਪੁੱਛੋ, ਐਜ਼ ਅ ਬ੍ਰਿਜ ਦਾ ਕੰਮ ਕਰੋ, ਵੇਖੀਏ ਕਿ ਤੁਹਾਡੀ ਜਮਾਤ, ਤੁਹਾਡਾ ਲੀਡਰ ਜਿਹੜਾ ਉਹ ਕਿਸਾਨਾਂ ਪ੍ਰਤੀ ਤੇ ਖੇਤ ਮਜ਼ਦੂਰਾਂ ਪ੍ਰਤੀ ਕਿੰਨੇ ਕੁ ਸੁਦ੍ਰਿੜ ਨੇ, ਕਿੰਨੇ ਕੁ ਇਮਾਨਦਾਰੀ ਨਾਲ ਪੰਜਾਬ ਦੀ ਤੇ ਕਿਸਾਨੀ ਦੀ ਤੇ ਖੇਤ ਮਜ਼ਦੂਰਾਂ ਦੀ ਗੱਲ ਕਰਨਾ ਚਾਹੁੰਦੇ ਨੇ। ਸੋ ਇਹ ਵੀ ਗੱਲ ਮੈਂ ਅੱਜ ਇੱਥੇ ਰੱਖਣਾ ਚਾਹਾਂਗਾ ਕਿ ਨਿਰੀਆਂ ਗੱਲਾਂ ਨਾ ਕਰੋ, ਪ੍ਰੈਸ ਕਾਨਫਰੰਸ ਦੇ ਜ਼ਰੀਏ ਬਿਆਨ ਨਾ ਦਿਓ, ਉੱਥੇ ਬਾਰਡਰ ਤੇ ਜਾਓ ਤੇ ਸਹੀ, ਬਾਰਡਰ ਤੇ ਜਾਓ, Modi ਸਾਹਿਬ ਨਾਲ ਗੱਲ ਕਰੋ। ਤੁਹਾਡੇ ਕਹਿਣੇ ਲੱਗਦੇ ਨੇ, ਕੋਈ ਬਹੁਤਾ ਟਾਈਮ ਨਹੀਂ ਲੱਗਦਾ, ਚੌਪਰ ਤੇ ਚੜ੍ਹਾ ਕੇ ਉਹਨਾਂ ਨੂੰ ਲਿਆਓ, Khanauri Border ਤੇ ਕਿਸਾਨਾਂ ਨਾਲ ਗੱਲ ਕਰਾਓ। ਅਸੀਂ ਵੀ ਸੋਚੀਏ ਤੁਸੀਂ ਕਿਸਾਨ ਦੇ ਲੜਕੇ ਹੋ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਮੈਂ ਇੱਕ ਕਿਸਾਨ ਦੀ ਫੈਮਿਲੀ ਨੂੰ ਬਿਲੋਂਗ ਕਰਦਾ, ਮੇਰੇ ਪਿਤਾ ਵੀ ਬਹੁਤ ਵੱਡੇ ਕਿਸਾਨ ਲੀਡਰ ਸਨ। ਆਓ ਕੋਈ ਪੰਜਾਬ ਦੀ ਬਿਹਤਰੀ ਵਾਸਤੇ ਕੋਈ ਪੋਜ਼ਿਟਿਵ ਕੰਟਰੀਬਿਊਸ਼ਨ ਕਰਕੇ ਵਿਖਾਓ, ਗੱਲੀ ਬਾਤੀਂ ਇਹ ਗੱਲ ਨਾ ਕਰੋ।
ਜਿੱਦਾਂ ਕਿ ਪ੍ਰਤਾਪ ਸਿੰਘ ਬਾਜਵਾ ਵੱਲੋਂ Sunil Jakhar ਦੇ ਉੱਤੇ ਤੰਜ ਕੱਸਿਆ ਗਿਆ। ਹਾਲਾਂਕਿ ਤੁਹਾਨੂੰ ਦੱਸ ਦੇ ਕਿ Sunil Jakhar ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਚੱਲਦੇ ਲਗਾਤਾਰ ਉਹਨਾਂ ਦਾ ਵੱਖ-ਵੱਖ ਲੋਕੀ ਵਿਰੋਧ ਕਰ ਰਹੇ ਨੇ, ਕਿਸਾਨ ਵਿਰੋਧ ਕਰ ਰਹੇ ਨੇ। ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ Sunil Jakhar ਇਹਨਾਂ ਗੱਲਾਂ ਦਾ ਕੀ ਜਵਾਬ ਦਿੰਦੇ ਨੇ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।